ਲੋ ਵੀ ਭਰਾਵੋ, ਸਵਾਗਤ ਆ ਬਾਈ ਆਪਣੇ ਸਿੱਧੂ ਟਰੈਕਟਰ ਚੈਨਲ ਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਤੇ, YouTube ਤੇ ਜੁੜੇ ਆ, ਉਹਨਾਂ ਵਾਸਤੇ ਨਾ ਟਰੈਕਟਰ ਲੈ ਕੇ ਆਏ ਆ ਆਪਾਂ ਪੰਜ ਬਹੁਤ ਨਵੇਂ ਨਵੇਂ ਟਰੈਕਟਰ ਨੇ ਤੇ ਮਿਲਾਉਣੇ ਆ ਬਾਈ ਬਲਵਿੰਦਰ ਸਿੰਘ ਘੁਮਾਣ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਵੀਰ?
ਹੋਰ ਠੀਕ ਠਾਕ ਹੋ ਜੀ?
ਵਧੀਆ ਛੋਟੇ ਵੀਰ, ਤੁਸੀਂ ਸੁਣਾਓ, ਠੀਕ ਠਾਕ ਹੋ?
ਵਧੀਆ ਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ, ਜਿਹੜਾ ਤੁਹਾਡਾ ਪੇਜ ਨੂੰ ਲਾਈਕ ਕਰਦੇ ਆ ਉਹਨਾਂ ਸਾਰਿਆਂ ਦਾ ਧੰਨਵਾਦ। ਨਾਲੇ ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਦਾ ਬਾਈ ਨਵਾਂ ਪੇਜ ਸ਼ੁਰੂ ਕੀਤਾ ਸਿੱਧੂ ਟਰੈਕਟਰ ਦੇ ਨਾਂ ਤੇ, ਸਾਡਾ ਛੋਟਾ ਭਰਾ ਹੈ। ਬਾਈ ਦੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਵਧੀਆ ਵਧੀਆ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਨੂੰ ਇਹਦੇ ਪੇਜ ਤੇ ਦੇਖਣ ਨੂੰ ਮਿਲਿਆ ਕਰਨਗੀਆਂ ਜੀ।
ਹਾਂਜੀ, ਤੇ ਅੱਜ ਪੰਜ ਟਰੈਕਟਰ ਜੀ ਆਪਣੇ ਕੋਲ?
ਹਾਂ ਬਾਈ, ਪੰਜ, ਇੱਕ ਵੇਚ ਗਿਆ ਵੀਰੇ, ਪੰਜ ਰਹਿ ਗਏ।
ਠੀਕ ਹੈ ਜੀ। ਲੋ ਭਰਾਵੋ, ਦੋ ਹਜ਼ਾਰ ਦਸ ਮਾਡਲ ਆ ਗਿਆ, ਪਲੱਸ ਵਾਲਾ ਮਾਡਲ। ਦਿਓ ਜੀ ਇਹਦੇ ਬਾਰੇ ਜਾਣਕਾਰੀ।
ਹਾਂਜੀ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਬਾਈ ਜੀ, ਅੱਜ ਹੀ ਆਇਆ ਇਹ ਮੰਡੀ ਤੇ, ਇੱਥੇ ਛੱਡ ਕੇ ਗਿਆ ਡਰਾਈਵਰ।
ਠੀਕ ਹੈ ਜੀ।
ਟਰੈਕਟਰ ਫੁੱਲ ਟੌਪ ਮਾਡਲ ਹੈ, ਨੰਬਰ ਹਰਿਆਣਾ।
ਠੀਕ ਹੈ ਜੀ।
ਇਹ ਟਰੈਕਟਰ ਨਾਂ ਨਹੀਂ ਹੋਣਾ, ਇਹਦੀ ਪਾਸਿੰਗ ਲੰਘ ਗਈ, ਜੇ ਕੋਈ ਕਰਾਉਣੀ ਆ ਪਾਸਿੰਗ ਕਰਾ ਕੇ ਅਗਲਾ ਨਾ ਕਰਾ ਸਕਦਾ।
ਹਾਂਜੀ।
ਐਫੀਡੇਵਿਟ ਤੇ ਟਰੈਕਟਰ ਆਊਗਾ। ਪਿਛਲੇ ਟਾਇਰ ਹੈਗਾ ਸੱਤਰ ਕੁ ਪੈਸੇ, ਅਗਲੇ ਟਾਇਰ ਜਮਾ ਨਵੇਂ ਆ, ਫੁੱਲ ਟੌਪ ਮਾਡਲ ਹੈ, ਚਲਾਈ ਦਾ ਮੈਸੀ ਵਰਗਾ ਟਰੈਕਟਰ ਹੈ ਜੀ। ਟਰੈਕਟਰ ਦਾ ਮੁੱਲ ਹੈਗਾ ਜੀ ਸਿਰਫ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ।
ਠੀਕ ਹੈ ਜੀ, ਫੁੱਲ ਟੌਪ ਆ ਗਿਆ। ਸਹੀ ਹੈ ਜੀ।
ਜੇ ਟਰੈਕਟਰ ਦੇ ਬਾਈ ਟਾਇਰ ਵਧਾਤੇ ਅਸੀਂ, ਫੇਰ ਟਰੈਕਟਰ ਦਾ ਰੇਟ ਜਾਊਗਾ ਸਾਢੇ ਚਾਰ ਲੱਖ।
ਹਾਂ, ਉਹੋ ਜਿਹਾ ਰੇਟ ਹੋ ਜੂ ਬਾਈ ਜੇ ਟਰੈਕਟਰ ਤੇ ਸਮਾਨ ਲੱਗ ਗਿਆ ਜਾਂ ਟਾਇਰ ਵੱਧ ਗਏ।
ਹਾਂਜੀ ਹਾਂਜੀ, ਸਾਰੇ ਟਰੈਕਟਰਾਂ ਦੇ ਵਿੱਚ ਆਪਣੇ ਭਾਈ ਪੁਰਾਣਾ ਟਰੈਕਟਰ ਕੋਈ ਵੀ ਕਿਸਾਨ ਭਰਾ ਆਪਦਾ ਵਾਜਬ ਮੁੱਲ ਰੇਟ ਤੇ ਕਟਾ ਸਕਦਾ ਹੈਗਾ। ਸਾਰਿਆਂ ਦੇ ਵਿੱਚ ਪੁਰਾਣਾ ਟਰੈਕਟਰ ਕੱਟਾਂਗੇ।
ਠੀਕ ਹੈ ਜੀ।
ਜਿਹੜੇ ਦਸ ਤੋਂ ਉਤਲੇ ਆ ਗਏ, ਬਾਰਾਂ ਤੇਰਾਂ ਮਾਡਲ ਤੱਕ ਉੱਤੇ ਆ ਗਏ, ਸਾਰੇ ਟਰੈਕਟਰਾਂ ਤੇ ਲੋਨ ਹੋਊਗਾ।
ਠੀਕ ਹੈ ਜੀ।
ਡੇਢ ਤੋਂ ਦੋ ਲੱਖ ਰੁਪਏ ਬੰਦੇ ਦੇ ਕੋਲੇ ਹੋਵੇ, ਸਿਬਲ ਸਕੋਰ ਸਹੀ ਹੋਵੇ, ਟਰੈਕਟਰ ਅੱਗੇ ਲਾ ਦਾਂਗੇ ਅੱਗੇ।
ਠੀਕ ਹੈ ਬਾਈ, ਅੱਗੇ ਦੱਸੋ ਜੀ।
ਹਾਂਜੀ, ਅੱਗੇ ਬਾਈ ਸੱਠ ਪਚਵੰਜਾ ਦੋ ਹਜ਼ਾਰ ਚੌਦਾਂ ਮਾਡਲ।
ਠੀਕ ਹੈ ਜੀ।
ਆਪਣੇ ਕੋਲ ਦੋ ਟਰੈਕਟਰ ਹੈ, ਇੱਕ ਚੌਦਾਂ ਮਾਡਲ ਬਾਈ ਜੀ, ਥ੍ਰੀ ਸਪੀਡ ਕਰਾਇਆ ਹੋਇਆ, ਚਾਲੀ ਹਜ਼ਾਰ ਰੁਪਇਆ ਲਾ ਕੇ, ਸਿਰਫ ਪੰਦਰਾਂ ਸੌ ਘੰਟਾ ਓਰੀਜਨਲ ਚੱਲਿਆ ਹੋਇਆ।
ਠੀਕ ਹੈ। ਠੀਕ ਹੈ ਜੀ।
ਇਹ ਦੋ ਹਜ਼ਾਰ ਚੌਦਾਂ ਮਾਡਲ ਜਿਹੜਾ ਟੂ ਸਪੀਡ ਤੇ ਡੈਕ ਕਨੋਪੀ ਤੇ ਲੱਗੀ ਹੋਈ ਹੈ। ਟਾਇਰ ਪਿਛਲੇ ਸੋਲਾਂ ਨੌ ਅਠਾਈ ਦੇ, ਅਗਲੇ ਸੱਤ ਪੰਜਾਹ ਅਠਾਈ ਆ, ਸੱਤ ਪੰਜਾਹ ਸੋਲਾਂ ਦੇ ਆ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤਾਂ ਬਿਲਕੁਲ ਨਵੇਂ ਪਏ ਆ।
ਫੁੱਲ ਸੋਹਣਾ ਟਰੈਕਟਰ ਹੈ, ਓਰੀਜਨਲ ਪੇਂਟ ਦਾ ਟਰੈਕਟਰ ਹੈ।
ਠੀਕ ਹੈ ਜੀ।
ਇਹ ਵੀ ਟੌਪ ਮਾਡਲ ਟਰੈਕਟਰ ਹੈ। ਇਹਦਾ ਟਰੈਕਟਰ ਦਾ ਮੁੱਲ ਹੈਗਾ ਬਾਈ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਇਆ, ਮਾਨਤਾਨ ਮੌਕੇ ਤੇ ਹੋਊਗਾ।
ਠੀਕ ਹੈ ਜੀ। ਤੇ ਭਰਾ ਬਿਲਕੁਲ ਨਵਾਂ ਟਰੈਕਟਰ ਪਿਆ ਹੈਗਾ, ਇਹਦੇ ਭਰਾ ਨੂੰ ਚਾਹੀਦਾ ਫਾਰਮ ਟਰੈਕ ਤੋਂ ਸ਼ੌਕੀਨ ਭਰਾਵਾਂ ਲਈ, ਫੁੱਲ ਟਰੈਕਟਰ ਤੇ ਸਮਾਨ ਲੱਗਿਆ ਹੋਇਆ ਤੇ ਬਾਈ ਨਾਲ ਸੰਪਰਕ ਕਰ ਲਿਓ। ਅੱਗੇ ਆ ਗਿਆ ਪਚਵੰਜਾ ਸੌ।
ਅੱਗੇ ਬਾਈ ਜੀ ਆਪਣੇ ਕੋਲ ਟਰੈਕਟਰ ਹੈਗਾ ਹੋਲੈਂਡ ਪਚਵੰਜਾ ਸੌ,
ਹਾਂਜੀ।
ਨਾਨ ਟਰਬੋ ਟਰੈਕਟਰ ਹੈ, ਬਿਨਾਂ ਟਰਬੋ ਤੋਂ, ਪਚਵੰਜਾ ਐਚਪੀ ਕੈਟਾਗਰੀ 'ਚ ਟਰੈਕਟਰ ਹੈ ਬਾਈ ਜੀ, ਫਸਟ ਓਨਰ ਹੈ।
ਠੀਕ ਹੈ ਜੀ।
ਟਰੈਕਟਰ ਦੇ ਅੱਸੀ ਪੈਸੇ ਟਾਇਰ ਪਏ ਨੇ ਬੀਕੇਟੀ ਕੰਪਨੀ ਦੇ ਚਾਰੇ।
ਹਾਂਜੀ।
ਫੁੱਲ ਟੌਪ ਮਾਡਲ ਟਰੈਕਟਰ ਹੈ, ਡੈਕ ਡੌਕ ਕਨੋਪੀ ਕਨੂਪੀ ਇਸ ਟਰੈਕਟਰ ਤੇ ਵੀ ਲੱਗੀ ਹੈ, double distributor, reverse P T O,
ਲਓ ਭਰਾਵੋ, ਚੈੱਕ ਕਰ ਸਕਦੇ ਹੋ।
sorry ground P T O, ground P T O ਦਾ ਸਟਿੱਕਰ ਹੈ, ਗਰਾਊਂਡ ਪੀਟੀਓ ਵਾਲਾ ਟਰੈਕਟਰ। ਨੱਬੇ ਨੱਬੇ ਪਰਸੈਂਟ ਜਿਹੜਾ ਓਰੀਜਨਲ ਪੇਂਟ ਦਾ ਟਰੈਕਟਰ ਹੈ, ਘੋੜਾ ਬੰਪਰ ਲੱਗਿਆ ਹੋਇਆ ਜੀ।
ਇਹਦੀ ਡਿਮਾਂਡ ਹੈਗੀ ਜੀ?
ਪੰਜ ਲੱਖ ਤੇ ਦਸ ਹਜ਼ਾਰ ਰੁਪਇਆ,
ਠੀਕ ਹੈ ਜੀ।
ਮਾਨਤਾਨ ਖੁੱਲਾ ਕਰਾਂਗੇ, ਜਿਹੜਾ ਕੋਈ ਭਰਾ ਆਊਗਾ ਆਓ ਤੇ ਟਰੈਕਟਰ ਦੇਖ ਕੇ ਲੈ ਜਾਓ, ਬਾਹ ਕੇ ਟਰੈਕਟਰ ਨੂੰ ਚੈੱਕ ਕਰਕੇ ਲਿਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਟਰੈਕਟਰ ਨਾ ਜਿਹੜੇ ਛੋਟੇ ਵੀਰ, ਇਹ ਟਰੈਕਟਰ ਤਾਂ ਪਾਲੇ ਨਹੀਂ ਥੋਣੇ ਅੱਜ ਤੋਂ ਦਸ ਦਿਨਾਂ ਨੂੰ, ਕਿਉਂਕਿ ਪੰਦਰਾਂ ਦਿਨਾਂ ਨੂੰ ਸਾਈਲੇਜ ਦਾ ਕੰਮ ਚੱਲ ਪੈਣਾ ਹੈਗਾ ਮੱਕੀ ਵਾਲੀਆਂ ਮਸ਼ੀਨਾਂ ਤੇ।
ਹਾਂਜੀ। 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 ਹਾਂਜੀ।
ਇੱਕ ਆ ਛੱਤੀ ਤੀਹ ਖੜਾ ਆਪਣੇ ਕੋਲੇ, ਆਹ ਖੜਾ ਵਰਲਡ ਟਰੈਕ, ਸਾਰੇ ਇਹ ਤੂੜੀ ਵਾਲੇ ਜਿਹੜੇ ਸੌਰੀ ਅਚਾਰ ਵਾਲੀਆਂ ਮਸ਼ੀਨਾਂ ਤੇ ਬਾਈ ਨੇਰੀ ਠਾਉਣ ਵਾਲੇ ਟਰੈਕਟਰ ਹੈ।
ਹਾਂ, ਇਹ ਟਰੈਕਟਰ ਬਹੁਤ ਕੰਮ ਦਾ।
ਵਰਲਡ ਟਰੈਕ ਸੱਠ ਘੱਟ ਪੈਸਿਆਂ ਦਾ ਟਰੈਕਟਰ ਹੈ, ਸੱਠ ਐਚਪੀ ਦਾ ਟਰੈਕਟਰ ਹੈ ਬਾਈ ਜੀ, ਪੰਜਾਬ ਨੰਬਰ ਹੈ, ਪੂਰਾ ਚੰਗਾ ਟਰੈਕਟਰ ਹੈ। ਅਗਲੇ ਟਾਇਰ ਜਿਹੜੇ ਨੌ ਸੌ ਸੋਲਾਂ ਵਾਲੇ ਪਾਏ ਹੋਏ ਆ, ਪਿਛਲੇ ਗੁੱਡੀਅਰ ਦੇ ਸੋਲਾਂ ਨੌਂ ਅਠਾਈ ਦੇ ਬਾਈ ਜੀ ਜਮਾਂ ਨਵੇਂ ਟਾਇਰ ਹੈ।
ਠੀਕ ਹੈ ਠੀਕ ਹੈ ਜੀ।
ਤਿੰਨ ਸਪੀਡ ਚੇਂਜਰ ਵਾਲਾ ਟਰੈਕਟਰ ਹੈ। ਟਰੈਕਟਰ ਦੀ ਕੰਡੀਸ਼ਨ ਪਈ ਹੈ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਪੂਰਾ ਸਾਫ਼ ਟਰੈਕਟਰ ਹੈ ਬਾਈ, ਕੋਈ ਚਲਾਈ ਦੀ ਕੋਈ ਆਵਾਜ਼ ਨਹੀਂ ਕਿਸੇ ਪਾਸਿਓਂ, ਕੁਝ ਨਹੀਂ।
ਹਾਂ, ਟਰੈਕਟਰ ਬਹੁਤ ਸਾਫ ਸੁਥਰਾ ਪਿਆ ਬਾਈ। ਠੀਕ ਹੈ ਜੀ।
ਟਰੈਕਟਰ ਦਾ ਮੁੱਲ ਕਰਦੇ ਆ ਪੰਜ ਲੱਖ ਰੁਪਏ ਜੀ।
ਠੀਕ ਹੈ ਜੀ।
ਹਾਂਜੀ, ਅੱਗੇ ਟਰੈਕਟਰ ਆ ਜਾਂਦਾ ਆਪਣੇ ਕੋਲ ਛੱਤੀ ਦੀ।
ਛੱਤੀ ਦੀ।
ਛੱਤੀ ਦੀ ਦੋ ਹਜ਼ਾਰ ਬਾਰਾਂ ਮਾਡਲ ਹੈ।
ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਹੈ ਬਾਈ ਜੀ।
ਟਰਬੋ ਵਾਲਾ ਪੈਣ ਟਰਬੋ?
ਟਰਬੋ, ਕੰਪਨੀ ਦੇ ਟਰਬੋ ਵਾਲਾ ਟਰੈਕਟਰ ਹੈ ਬਾਈ ਜੀ। ਚਲਾਈ ਦਾ ਮੈਸੀ ਵਰਗਾ, ਕੋਈ ਪਿਛਲੇ ਹਿੱਸੇ ਦੀ ਆਵਾਜ਼ ਨਹੀਂ ਟਰੈਕਟਰ ਦੀ, ਕਿਤੋਂ ਲੀਕ ਸ਼ੀਕ ਨਹੀਂ।
ਠੀਕ ਹੈ ਜੀ।
ਅੱਸੀ ਪੈਸੇ ਟਰੈਕਟਰ ਦੇ ਟਾਇਰ ਹੈ, ਫਸਟ ਓਨਰ ਟਰੈਕਟਰ ਹੈ।
ਠੀਕ ਹੈ ਜੀ।
ਤਕਰੀਬਨ ਆਪਣੇ ਕੋਲ ਜਿਹੜੇ ਅੱਸੀ ਤੋਂ ਨੱਬੇ ਪਰਸੈਂਟ ਟਰੈਕਟਰ ਜਿਹੜੇ ਫਸਟ ਓਨਰ ਹੁੰਦੇ ਆ।
ਠੀਕ ਹੈ।
ਫੁੱਲ ਟੌਪ ਮਾਡਲ ਹੈ, A B C ਗੇਅਰਾਂ 'ਚ ਹੈ, ਡਬਲ ਡਿਸਟ੍ਰੀਬਿਊਟਰ ਵਾਲਾ।
ਠੀਕ ਹੈ।
ਦੋ ਹਾਲੈਂਡ ਆਪਣੇ ਕੋਲੇ ਘਰੇ ਖੜੇ ਨੇ।
ਠੀਕ ਹੈ ਜੀ।
ਦੋ ਹਜ਼ਾਰ ਨੌਂ ਮਾਡਲ ਹੈ, ਬਠਿੰਡਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ।
ਠੀਕ ਹੈ ਜੀ।
ਠੀਕ ਹੈ ਜੀ, ਪੂਰਾ ਚੰਗਾ ਡੈਕ ਡੁੱਕ ਕਨੋਪੀ ਗਰੁੱਪ ਲੱਗੀ ਹੋਈ ਹੈ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਨੀਲਾ ਖੜਾ, ਦੋ ਹਜ਼ਾਰ ਇੱਕ ਮਾਡਲ।
ਠੀਕ ਹੈ ਜੀ।
ਸਰਸਾ ਨੰਬਰ ਹੈ, ਉਹ ਵੀ ਪਹਿਲੇ ਮਾਲਕ ਦਾ ਹੈ। ਜਿਹੜਾ ਘਰੇ ਖੜਾ ਨੌਂ ਮਾਡਲ ਛੱਤੀ ਤੀਹ ਪਲੱਸ ਵਾਲਾ, ਪਚਵੰਜਾ ਐਚਪੀ ਕੈਟਾਗਰੀ ਵਾਲਾ, ਪਝੱਤਰ ਪੈਸੇ ਟਰੈਕਟਰ ਦੇ ਟਾਇਰ ਹੈਗੇ, ਉਹ ਵੀ ਬਠਿੰਡਾ ਨੰਬਰ ਹੈ।
ਠੀਕ ਹੈ ਜੀ।
ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਫਸਟ ਓਨਰ ਹੈ, ਤਾਂ ਇਹਨਾਂ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਆਪਣੇ ਨਾਲ ਗੱਲ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ ਮੋਬਾਈਲ ਨੰਬਰ ਹੈ। ਕੋਟ ਸ਼ਮੀਰ ਆਪਣਾ ਨੌਰਾ ਘੁਮਾਣ ਟਰੈਕਟਰ ਦੇ ਨਾਂ ਤੇ, ਤੋਤੀ ਮਿਸਤਰੀ ਦੀ ਵਰਕਸ਼ਾਪ ਦੇ ਵਿੱਚ, ਬਠਿੰਡਾ ਰੋਡ ਤੇ।
ਠੀਕ ਹੈ।
ਕੋਈ ਕਿਸਾਨ ਭਰਾ ਜਦੋਂ ਮਰਜ਼ੀ ਆਓ, ਤੁਹਾਡੇ ਲਈ ਬਈ ਚਾਹ ਪਾਣੀ ਦੀ ਅਸੀਂ ਪੂਰੀ ਖਿਦਮਤ ਕਰਾਂਗੇ। Welcome, ਜਦੋਂ ਵੀ ਮਰਜ਼ੀ ਆ ਕੇ ਕਿਸਾਨ ਭਰਾ ਟਰੈਕਟਰ ਉੱਥੇ ਦੇਖ ਸਕਦਾ, ਆ ਕੇ ਚੈੱਕ ਕਰਕੇ ਵਾਹ ਕੇ ਲਿਜਾ ਸਕਦਾ।
ਲੋ ਵੀ ਭਰਾਵੋ, ਕਿਸੇ ਭਰਾ ਨੇ ਆ ਇਹਨਾਂ ਟਰੈਕਟਰਾਂ 'ਚ ਲੈਣਾ, ਬਾਈ ਨਾਲ ਜਰੂਰ ਸੰਪਰਕ ਕਰ ਲਿਓ। ਆਪਣੀ ਵੀਡੀਓ ਚੰਗੀ ਲੱਗਦੀ ਹੈ ਕਿ ਸ਼ੇਅਰ ਜਰੂਰ ਕਰ ਦਿਆ ਕਰੋ, ਆਪਣੇ ਫੇਸਬੁੱਕ ਨੂੰ ਫੋਲੋ ਜਰੂਰ ਕਰ ਲਿਓ ਤੇ YouTube ਤੇ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।